Rajveer Singh ji, plus 1 A non medical. ਬਹੁਤ ਵਧੀਆ ਲੱਗ ਰਿਹਾ ਜੀ, ਸਾਰੇ ਬਹੁਤ ਕੋਆਪਰੇਟਿਵ ਨੇ ਟੀਚਰਸ ਵੀ।
ਸਾਡੀ ਗੱਲਬਾਤ ਬਹੁਤ ਵਧੀਆ ਹੋਈ ਜੀ। ਸਾਡਾ ਇਹ ਬੇਟਾ ਪਲੱਸ 1 'ਚ ਹੈ ਜੀ ਤੇ ਇਹ 3-4 ਸਾਲ ਤੋਂ, ਮਤਲਬ 7 ਤੋਂ ਇਸੇ ਸਕੂਲ ਦੇ ਵਿੱਚ ਕੰਟੀਨਿਊ ਹੈ। ਮਤਲਬ ਕਿ ਆਲ ਓਵਰ ਇਸ ਸਕੂਲ ਦਾ ਰਿਵਿਊ ਸਾਡਾ ਬਹੁਤ ਬਹੁਤ ਜ਼ਿਆਦਾ ਵੈਰੀ ਗੁੱਡ ਰਿਹਾ ਜੀ।
ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ, ਇਸ ਦੇ ਸੰਬੰਧ ਦੇ ਵਿੱਚ ਜਿਵੇਂ ਆਪਾਂ ਦੇਖ ਹੀ ਰਹੇ ਹਾਂ ਕਿ ਪੰਜਾਬ ਹੈ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਤੇ ਸਿੱਖਿਆ ਵਿਭਾਗ ਹੈ ਜਿਹੜਾ ਉਹ ਸਰਦਾਰ ਹਰਜੋਤ ਸਿੰਘ ਬੈਂਸ ਸਾਡੇ ਸਿੱਖਿਆ ਮੰਤਰੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ।
Rajveer Singh ji, plus 1 A non medical. ਬਹੁਤ ਵਧੀਆ ਲੱਗ ਰਿਹਾ ਜੀ, ਸਾਰੇ ਬਹੁਤ ਕੋਆਪਰੇਟਿਵ ਨੇ ਟੀਚਰਸ ਵੀ, ਉਹ ਐਪਰੀਸ਼ੀਏਟ ਕਰਦੇ ਨੇ ਸਾਰੇ ਬੱਚਿਆਂ ਨੂੰ ਤੇ ਜਿਹੜੇ ਵੀਕ ਵੀ ਹੁੰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਨੇ, ਕਿਸੇ ਨੂੰ ਵੀ ਪਾਰਸ਼ੈਲਿਟੀ ਨਹੀਂ ਕਰਦੇ।
ਨਾਮ ਤਰਨਜੀਤ ਕੌਰ ਹੈ ਜੀ। ਸਾਡੀ ਗੱਲਬਾਤ ਬਹੁਤ ਵਧੀਆ ਹੋਈ ਜੀ। ਸਾਡਾ ਇਹ ਬੇਟਾ ਪਲੱਸ 1 'ਚ ਹੈ ਜੀ ਤੇ ਇਹ 3-4 ਸਾਲ ਤੋਂ, ਮਤਲਬ 7 ਤੋਂ ਇਸੇ ਸਕੂਲ ਦੇ ਵਿੱਚ ਕੰਟੀਨਿਊ ਹੈ। ਮਤਲਬ ਕਿ ਆਲ ਓਵਰ ਇਸ ਸਕੂਲ ਦਾ ਰਿਵਿਊ ਸਾਡਾ ਬਹੁਤ ਬਹੁਤ ਜ਼ਿਆਦਾ ਵੈਰੀ ਗੁੱਡ ਰਿਹਾ ਜੀ। ਬਹੁਤ ਜ਼ਿਆਦਾ ਟੀਚਰ ਵੀ ਕੋਆਪਰੇਟਿਵ ਨੇ, ਹਰ ਤਰ੍ਹਾਂ ਨਾਲ ਹੈਲਪ ਕਰਦੇ ਨੇ ਬੱਚਿਆਂ ਦੀ ਤੇ ਅਸੀਂ ਪੂਰੇ ਸੈਟੀਸਫਾਈਡ ਹਾਂ ਇਸ ਚੀਜ਼ ਨਾਲ। ਨਹੀਂ ਸਰ, ਸਾਡਾ ਐਕਸਪੀਰੀਅੰਸ ਸ਼ੁਰੂ ਤੋਂ ਹੀ, ਜਦੋਂ ਤੋਂ ਅਸੀਂ ਸਕੂਲ ਦੇ ਵਿੱਚ ਸਾਡਾ ਬੱਚਾ ਆਇਆ, ਸਾਡਾ ਖੁਦ ਦਾ ਐਕਸਪੀਰੀਅੰਸ ਇੰਨਾ ਵਧੀਆ ਰਿਹਾ। ਸਾਡੇ ਨਾਲ ਟੀਚਰਸ ਮਤਲਬ ਪਰਸਨਲੀ ਵੀ ਸਾਡੇ ਨਾਲ ਪੂਰਾ ਐਨ ਵਧੀਆ ਨੇ ਤੇ ਸਾਡੇ ਬੱਚੇ ਲਈ ਵੀ ਬਹੁਤ ਵਧੀਆ। ਹਾਂਜੀ।
ਮੇਰਾ ਨਾਮ ਸੁਖਵਿੰਦਰ ਸਿੰਘ, ਲੈਕਚਰਰ ਇਕਨੋਮਿਕਸ, ਮੈਂ ਮਲਟੀਪਰਪਜ਼ ਸਕੂਲ ਦੇ ਵਿੱਚ ਹੀ ਹਾਂ। ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ, ਇਸ ਦੇ ਸੰਬੰਧ ਦੇ ਵਿੱਚ ਜਿਵੇਂ ਆਪਾਂ ਦੇਖ ਹੀ ਰਹੇ ਹਾਂ ਕਿ ਪੰਜਾਬ ਹੈ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਤੇ ਸਿੱਖਿਆ ਵਿਭਾਗ ਹੈ ਜਿਹੜਾ ਉਹ ਸਰਦਾਰ ਹਰਜੋਤ ਸਿੰਘ ਬੈਂਸ ਸਾਡੇ ਸਿੱਖਿਆ ਮੰਤਰੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਲੀਹਾਂ ਦੇ ਉੱਤੇ ਚੱਲ ਰਿਹਾ ਹੈ। ਸਾਡੇ ਸਕੂਲ ਦੇ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਵਿਜੇ ਕਪੂਰ ਜੀ ਦੀ ਅਗਵਾਈ ਦੇ ਵਿੱਚ ਇਹ ਜਿਹੜੀ PTM ਹੋ ਰਹੀ ਹੈ, ਪਹਿਲਾਂ ਵੀ ਜਿੰਨੀਆਂ PTM ਹੋਈਆਂ ਨੇ ਉਹਨਾਂ ਦੇ ਵਿੱਚ ਵੀ ਅਧਿਆਪਕ ਨੇ ਆਪਣਾ ਪੂਰਾ ਤਨ ਮਨ ਲਾ ਕੇ ਵਿਦਿਆਰਥੀਆਂ ਨੂੰ ਪੜ੍ਹਾਇਆ, ਵਧੀਆ ਵਿਦਿਆਰਥੀਆਂ ਨੂੰ ਸਿੱਖਿਆ ਦਿੱਤੀ ਹੈ ਤੇ ਜਿਹੜੇ ਮਾਪੇ ਹੈ ਉਹਨਾਂ ਦੇ ਵਿੱਚ ਵੀ ਬਹੁਤ ਸਾਰਾ ਉਤਸ਼ਾਹ ਹੈ।
ਕਦੇ ਵੀ ਪਹਿਲਾਂ ਅਸੀਂ 2-3 ਸਾਲ ਤੋਂ ਪਹਿਲਾਂ ਦੇਖਿਆ ਕਿ ਕਦੇ ਵੀ ਇੰਨਾ ਅਧਿਆਪਕ ਮਾਪੇ ਮਿਲਣੀ ਹੈ ਜਿਹੜੀ, ਉਹਦੇ ਉੱਤੇ ਕਦੇ ਵੀ ਮਾਪਿਆਂ ਦਾ ਉਤਸ਼ਾਹ ਸੀ ਜਿਹੜਾ ਉਹ ਨਹੀਂ ਆਇਆ, ਪਰੰਤੂ ਹੁਣ ਜਿਹੜਾ ਹੈ ਮਾਪੇ ਸਰਕਾਰੀ ਸਕੂਲਾਂ ਵੱਲ ਉਹਨਾਂ ਦਾ ਜ਼ਿਆਦਾ ਝੁਕਾਅ ਹੋਣ ਕਰਕੇ ਹੁਣ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਇਹ ਚੀਜ਼ਾਂ ਨੇ ਜਿਹੜੀਆਂ ਇਹ ਵਧੀਆ ਆਕਰਸ਼ਿਤ ਕਰ ਰਹੀਆਂ ਨੇ। ਅਤੇ ਜਿਹੜਾ ਸਾਡਾ ਸਕੂਲ ਹੈ ਇਹ ਵੀ ਸਪੋਰਟਸ ਦੇ ਵਿੱਚ, ਖੇਡਾਂ ਦੇ ਵਿੱਚ ਅਤੇ ਹੋਰ ਜਿਹੜੀਆਂ ਸਾਡੀਆਂ ਅਕਾਦਮਿਕ ਐਕਟੀਵਿਟੀਜ਼ ਆ ਉਹਦੇ ਵਿੱਚ ਵੀ ਸਾਡੇ ਵਿਦਿਆਰਥੀ ਹੈ ਜਿਹੜੇ ਮੱਲਾਂ ਮਾਰ ਰਹੇ ਆ। ਇਸ ਕਰਕੇ ਸਾਡੇ ਸਕੂਲ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਗਿਣਤੀ ਦੇ ਵਿੱਚ ਬਹੁਤ ਵਾਧਾ ਹੋਇਆ।
Rajveer Singh ji, +1 A, non medical. ਬਹੁਤ ਵਧੀਆ ਲੱਗ ਰਿਹਾ ਜੀ, ਸਾਰੇ ਬਹੁਤ ਕੋਆਪਰੇਟਿਵ ਨੇ, ਟੀਚਰਸ ਵੀ।
ਸਾਡੀ ਗੱਲਬਾਤ ਬਹੁਤ ਵਧੀਆ ਹੋਈ ਜੀ। ਸਾਡਾ ਇਹ ਬੇਟਾ ਪਲੱਸ 1 'ਚ ਹੈ ਜੀ ਤੇ ਇਹ 3-4 ਸਾਲ ਤੋਂ, ਮਤਲਬ 7 ਤੋਂ ਇਸੇ ਸਕੂਲ ਦੇ ਵਿੱਚ ਕੰਟੀਨਿਊ ਹੈ। ਮਤਲਬ ਕਿ ਆਲ ਓਵਰ ਇਸ ਸਕੂਲ ਦਾ ਰਿਵਿਊ ਸਾਡਾ ਬਹੁਤ ਬਹੁਤ ਜ਼ਿਆਦਾ ਵੈਰੀ ਗੁੱਡ ਰਿਹਾ ਜੀ।
ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ ਇਸ ਦੇ ਸੰਬੰਧ ਦੇ ਵਿੱਚ ਜਿਵੇਂ ਆਪਾਂ ਦੇਖ ਹੀ ਰਹੇ ਹਾਂ ਕਿ ਪੰਜਾਬ ਹੈ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਤੇ ਸਿੱਖਿਆ ਵਿਭਾਗ ਹੈ ਜਿਹੜਾ ਉਹ ਸਰਦਾਰ ਹਰਜੋਤ ਸਿੰਘ ਬੈਂਸ ਸਾਡੇ ਸਿੱਖਿਆ ਮੰਤਰੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ।
Rajveer Singh ji, +1 A, non medical. ਬਹੁਤ ਵਧੀਆ ਲੱਗ ਰਿਹਾ ਜੀ, ਸਾਰੇ ਬਹੁਤ ਕੋਆਪਰੇਟਿਵ ਨੇ, ਟੀਚਰਸ ਵੀ ਉਹ ਐਪਰੀਸ਼ੀਏਟ ਕਰਦੇ ਨੇ ਸਾਰੇ ਬੱਚਿਆਂ ਨੂੰ ਤੇ ਜਿਹੜੇ ਵੀਕ ਵੀ ਹੁੰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਨੇ, ਕਿਸੇ ਨੂੰ ਵੀ ਪਾਰਸ਼ੈਲਿਟੀ ਨਹੀਂ ਕਰਦੇ।
ਜੀ। ਨਾਮ ਤਰਨਜੀਤ ਕੌਰ ਹੈ ਜੀ। ਸਾਡੀ ਗੱਲਬਾਤ ਬਹੁਤ ਵਧੀਆ ਹੋਈ ਜੀ। ਸਾਡਾ ਇਹ ਬੇਟਾ ਪਲੱਸ 1 'ਚ ਹੈ ਜੀ ਤੇ ਇਹ 3-4 ਸਾਲ ਤੋਂ, ਮਤਲਬ 7 ਤੋਂ ਇਸੇ ਸਕੂਲ ਦੇ ਵਿੱਚ ਕੰਟੀਨਿਊ ਹੈ। ਮਤਲਬ ਕਿ ਆਲ ਓਵਰ ਇਸ ਸਕੂਲ ਦਾ ਰਿਵਿਊ ਸਾਡਾ ਬਹੁਤ ਬਹੁਤ ਜ਼ਿਆਦਾ ਵੈਰੀ ਗੁੱਡ ਰਿਹਾ ਜੀ। ਬਹੁਤ ਜ਼ਿਆਦਾ ਟੀਚਰ ਵੀ ਕੋਆਪਰੇਟਿਵ ਨੇ, ਹਰ ਤਰ੍ਹਾਂ ਨਾਲ ਹੈਲਪ ਕਰਦੇ ਨੇ ਬੱਚਿਆਂ ਦੀ ਤੇ ਅਸੀਂ ਪੂਰੇ ਸੈਟੀਸਫਾਈਡ ਹਾਂ ਇਸ ਚੀਜ਼ ਨਾਲ। ਨਹੀਂ ਸਰ, ਸਾਡਾ ਐਕਸਪੀਰੀਅੰਸ ਸ਼ੁਰੂ ਤੋਂ ਹੀ, ਜਦੋਂ ਤੋਂ ਅਸੀਂ ਸਕੂਲ ਦੇ ਵਿੱਚ ਸਾਡਾ ਬੱਚਾ ਆਇਆ, ਸਾਡਾ ਖੁਦ ਦਾ ਐਕਸਪੀਰੀਅੰਸ ਇੰਨਾ ਵਧੀਆ ਰਿਹਾ। ਸਾਡੇ ਨਾਲ ਟੀਚਰਸ ਮਤਲਬ ਪਰਸਨਲੀ ਵੀ ਸਾਡੇ ਨਾਲ ਪੂਰਾ ਐਨ ਵਧੀਆ ਨੇ ਤੇ ਸਾਡੇ ਬੱਚੇ ਲਈ ਵੀ ਬਹੁਤ ਵਧੀਆ। ਹਾਂਜੀ।
ਮੇਰਾ ਨਾਮ ਸੁਖਵਿੰਦਰ ਸਿੰਘ, ਲੈਕਚਰਰ ਇਕਨੋਮਿਕਸ, ਮੈਂ ਮਲਟੀਪਰਪਜ਼ ਸਕੂਲ ਦੇ ਵਿੱਚ ਹੀ ਹਾਂ।
ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ, ਇਸ ਦੇ ਸੰਬੰਧ ਦੇ ਵਿੱਚ ਜਿਵੇਂ ਆਪਾਂ ਦੇਖ ਹੀ ਰਹੇ ਹਾਂ ਕਿ ਪੰਜਾਬ ਹੈ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਤੇ ਸਿੱਖਿਆ ਵਿਭਾਗ ਹੈ ਜਿਹੜਾ ਉਹ ਸਰਦਾਰ ਹਰਜੋਤ ਸਿੰਘ ਬੈਂਸ ਸਾਡੇ ਸਿੱਖਿਆ ਮੰਤਰੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਲੀਹਾਂ ਦੇ ਉੱਤੇ ਚੱਲ ਰਿਹਾ ਹੈ। ਸਾਡੇ ਸਕੂਲ ਦੇ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਵਿਜੇ ਕਪੂਰ ਜੀ ਦੀ ਅਗਵਾਈ ਦੇ ਵਿੱਚ ਇਹ ਜਿਹੜੀ PTM ਹੋ ਰਹੀ ਹੈ, ਪਹਿਲਾਂ ਵੀ ਜਿੰਨੀਆਂ PTM ਹੋਈਆਂ ਨੇ ਉਹਨਾਂ ਦੇ ਵਿੱਚ ਵੀ ਅਧਿਆਪਕ ਨੇ ਆਪਣਾ ਪੂਰਾ ਤਨ ਮਨ ਲਾ ਕੇ ਵਿਦਿਆਰਥੀਆਂ ਨੂੰ ਪੜ੍ਹਾਇਆ, ਵਧੀਆ ਵਿਦਿਆਰਥੀਆਂ ਨੂੰ ਸਿੱਖਿਆ ਦਿੱਤੀ ਹੈ ਤੇ ਜਿਹੜੇ ਮਾਪੇ ਹੈ ਉਹਨਾਂ ਦੇ ਵਿੱਚ ਵੀ ਬਹੁਤ ਸਾਰਾ ਉਤਸ਼ਾਹ ਹੈ। ਕਦੇ ਵੀ ਪਹਿਲਾਂ ਅਸੀਂ 2-3 ਸਾਲ ਤੋਂ ਪਹਿਲਾਂ ਦੇਖਿਆ ਕਿ ਕਦੇ ਵੀ ਇੰਨਾ ਅਧਿਆਪਕ ਮਾਪੇ ਮਿਲਣੀ ਹੈ ਜਿਹੜੀ ਉਹਦੇ ਉੱਤੇ ਕਦੇ ਵੀ ਮਾਪਿਆਂ ਦਾ ਉਤਸ਼ਾਹ ਸੀ ਜਿਹੜਾ ਉਹ ਨਹੀਂ ਆਇਆ, ਪਰੰਤੂ ਹੁਣ ਜਿਹੜਾ ਹੈ ਮਾਪੇ ਸਰਕਾਰੀ ਸਕੂਲਾਂ ਵੱਲ ਉਹਨਾਂ ਦਾ ਜ਼ਿਆਦਾ ਝੁਕਾਅ ਹੋਣ ਕਰਕੇ ਹੁਣ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਇਹ ਚੀਜ਼ਾਂ ਨੇ ਜਿਹੜੀਆਂ ਇਹ ਵਧੀਆ ਆਕਰਸ਼ਿਤ ਕਰ ਰਹੀਆਂ ਨੇ। ਤੇ ਜਿਹੜਾ ਸਾਡਾ ਸਕੂਲ ਹੈ ਇਹ ਵੀ ਸਪੋਰਟਸ ਦੇ ਵਿੱਚ, ਖੇਡਾਂ ਦੇ ਵਿੱਚ ਤੇ ਹੋਰ ਜਿਹੜੀਆਂ ਸਾਡੀਆਂ ਅਕਾਦਮਿਕ ਐਕਟੀਵਿਟੀਜ਼ ਆ ਉਹਦੇ ਵਿੱਚ ਵੀ ਸਾਡੇ ਵਿਦਿਆਰਥੀ ਹੈ ਜਿਹੜੇ ਮੱਲਾਂ ਮਾਰ ਰਹੇ ਆ। ਇਸ ਕਰਕੇ ਸਾਡੇ ਸਕੂਲ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਗਿਣਤੀ ਦੇ ਵਿੱਚ ਬਹੁਤ ਵਾਧਾ ਹੋਇਆ।